ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚਰਨਜੀਤ ਕਿਚਨ ਦੇ ਵਿੱਚ। ਤੇ ਅੱਜ ਆਪਾਂ ਬਣਾ ਰਹੇ ਹਾਂ ਸਾਗ ਤੇ ਤੁਹਾਨੂੰ ਦੱਸਾਂਗੇ ਪ੍ਰੋਪਰ ਵਿਧੀ ਸਾਗ ਬਣਾਉਣ ਦੀ, ਜਿਹਦੇ ਲਈ ਆਪਾਂ ਡੇਢ ਕਿਲੋ ਸਾਗ ਲਿਆ ਤੇ ਦੋ ਗੁੱਛੀਆਂ ਆਪਾਂ ਇੱਥੇ ਪਾਲਕ ਦੀਆਂ ਲਈਆਂ ਨੇ, ਇੱਕ ਮੇਥਿਆਂ ਦੀ ਲਈ ਹੈ ਤੇ ਇਹਨਾਂ ਨੂੰ ਆਪਾਂ ਸਵਾਰ ਲਿਆ ਤੇ ਚੰਗੀ ਤਰ੍ਹਾਂ ਧੋ ਲਿਆ। ਤੇ ਹੁਣ ਆਪਾਂ ਸਾਗ ਨੂੰ ਕੱਟ ਦਾਂਗੇ। ਬਰੀਕ ਬਰੀਕ ਸਾਗ ਨੂੰ ਕੱਟਾਂਗੇ। ਮਸ਼ੀਨ ਦੇ ਵਿੱਚ ਵਧੀਆ ਕੱਟਿਆ ਜਾਂਦਾ, ਹੱਥ ਨਾਲ ਵੀ ਤੁਸੀਂ ਕੱਟ ਸਕਦੇ ਹੋ ਜੇ ਮਸ਼ੀਨ ਨਹੀਂ ਹੈ ਤੁਹਾਡੇ ਘਰੇ। ਅੱਜ ਆਪਾਂ ਸਾਗ ਕੂਕਰ ਦੇ ਵਿੱਚ ਬਣਾਵਾਂਗੇ, ਜਿਹਦੇ ਲਈ ਆਪਾਂ ਕੂਕਰ ਦੇ ਵਿੱਚ ਡੇਢ ਗਲਾਸ ਪਾਣੀ ਦਾ ਪਾ ਕੇ ਉਹਨੂੰ ਉਬਾਲ ਲਿਆ ਤੇ ਉਸ ਤੋਂ ਬਾਅਦ ਆਪਾਂ ਥੋੜਾ ਥੋੜਾ ਕਰਕੇ ਸਾਗ ਇਹਦੇ ਵਿੱਚ ਪਾਉਣਾ ਸ਼ੁਰੂ ਕਰਦੇ ਹਾਂ। ਇਹਦੇ ਵਿੱਚ ਆਪਾਂ ਕੁਝ ਸੁਹਾਂਜਣੇ ਦੇ ਪੱਤੇ, ਕੁਝ ਕਰੀ ਪੱਤੇ ਪਾਏ ਨੇ ਤੇ ਹਰੀਆਂ ਮਿਰਚਾਂ ਤੁਸੀਂ ਆਪਣੇ ਹਿਸਾਬ ਨਾਲ ਕੱਟ ਕੇ ਪਾ ਸਕਦੇ ਹੋ ਜਿੰਨੀ ਵੀ ਤੁਹਾਨੂੰ ਜ਼ਰੂਰਤ ਹੈ। ਕੁਝ ਆਪਾਂ ਲਸਣ ਪਾਇਆ ਛਿੱਲ ਕੇ। ਇਹ ਚੀਜ਼ਾਂ ਤੁਸੀਂ ਆਪਣੇ ਹਿਸਾਬ ਨਾਲ, ਆਪਣੇ ਸਾਗ ਦੇ ਹਿਸਾਬ ਨਾਲ ਪਾ ਸਕਦੇ ਹੋ। ਇੱਥੇ ਇੱਕ ਤੋਂ ਡੇਢ ਚਮਚ ਆਪਾਂ ਨਮਕ ਦਾ ਪਾ ਦੇਵਾਂਗੇ ਤੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਦੇ ਹੋਏ ਘੱਟ ਤੋਂ ਘੱਟ ਇੱਕ ਘੰਟਾ ਜਾਂ ਅੱਧਾ ਘੰਟਾ ਆਪਾਂ ਖੁੱਲਾ ਹੀ ਇਸ ਤਰ੍ਹਾਂ ਸਾਗ ਨੂੰ ਬਣਾਵਾਂਗੇ, ਰਿੰਨਾਂਗੇ। ਇਸ ਵਿਧੀ ਨਾਲ ਹੀ ਮਾਤਾ ਨੇ ਮੈਨੂੰ ਸਾਗ ਬਣਾਉਣਾ ਸਿਖਾਇਆ। ਅੱਧਾ ਪੌਣਾ ਘੰਟਾ ਖੁੱਲਾ ਰਿੰਨ ਕੇ ਸਾਗ ਤੋਂ ਬਾਅਦ, ਉਸ ਤੋਂ ਬਾਅਦ ਆਪਾਂ ਸੀਟੀਆਂ ਇਹਦੀਆਂ ਲਗਵਾ ਲਈਆਂ। ਅੱਧਾ ਘੰਟਾ ਇਹਦੀਆਂ ਆਪਾਂ ਸੀਟੀਆਂ ਲਗਵਾਈਆਂ ਨੇ ਤੇ ਹੁਣ ਆਪਾਂ ਕੁੱਕਰ ਖੋਲ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਸਾਗ ਨੂੰ ਤੇ ਇਹਦੇ ਵਿੱਚ ਮੱਕੀ ਦਾ ਆਟਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਹੋਏ ਘੋਟ ਲਵਾਂਗੇ। ਇਹਨੂੰ ਆਲਣ ਕਹਿੰਦੇ ਨੇ, ਇਹ ਆਪਾਂ ਹੁਣ ਆਲਣ ਪਾ ਰਹੇ ਹਾਂ ਤੇ ਚੰਗੀ ਤਰ੍ਹਾਂ ਇਹਨੂੰ ਘੋਟਣਾ ਹੈ। ਤੁਸੀਂ ਇੱਥੇ ਗ੍ਰਾਈਂਡਰ ਦਾ ਵੀ ਇਸਤੇਮਾਲ ਕਰ ਸਕਦੇ ਹੋ, ਉਹਦੇ ਨਾਲ ਵੀ ਚੰਗੀ ਤਰ੍ਹਾਂ ਸਾਗ ਘੋਟਿਆ ਜਾਂਦਾ ਤੇ ਕਈ ਲੋਕ ਉਸ ਨੂੰ ਪਸੰਦ ਨਹੀਂ ਕਰਦੇ, ਇਸੇ ਤਰ੍ਹਾਂ ਹੱਥ ਦੇ ਨਾਲ ਹੀ ਘੋਟਦੇ ਹਨ। ਇਹਨੂੰ ਟਾਈਮ ਤਾਂ ਜ਼ਰੂਰ ਲੱਗਦਾ, ਪਰ ਮਧਾਣੀ ਦੇ ਨਾਲ ਸਾਗ ਬਹੁਤ ਹੀ ਵਧੀਆ ਘੋਟਿਆ ਜਾਂਦਾ। ਤੇ ਹੁਣ ਆਪਾਂ ਇਹਦੇ ਵਿੱਚ ਥੋੜਾ ਪਾਣੀ ਪਾਵਾਂਗੇ, ਗਰਮ ਤੇ ਉਬਲਦਾ ਹੋਇਆ ਪਾਣੀ ਇਹਦੇ ਵਿੱਚ ਪਾ ਕੇ ਇਹਨੂੰ ਗੈਸ ਤੇ ਰੱਖਾਂਗੇ ਤੇ ਥੋੜੀ ਦੇਰ ਪਕਾਵਾਂਗੇ, ਜਿਹਦੇ ਨਾਲ ਜਿਹੜਾ ਮੱਕੀ ਦੇ ਆਟੇ ਦਾ ਕੱਚਾਪਨ ਹੈ ਉਹ ਠੀਕ ਹੋ ਜਾਵੇਗਾ ਤੇ ਸਾਗ ਦਾ ਟੇਸਟ ਹੋਰ ਵੀ ਵਧੀਆ ਬਣ ਜਾਊਗਾ। ਤੇ ਦਸ ਤੋਂ ਪੰਦਰਾਂ ਮਿੰਟ ਇਹਨੂੰ ਫਿਰ ਤੋਂ ਪਕਾਉਣਾ ਤੇ ਹੁਣ ਆਪਾਂ ਤੜਕਾ ਲਗਾਵਾਂਗੇ। ਕੜਾਈ ਦੇ ਵਿੱਚ ਆਪਾਂ ਦੇਸੀ ਘਿਓ ਪਾ ਲਿਆ। ਦੇਸੀ ਘਿਓ ਦੇ ਨਾਲ ਟੇਸਟ ਬਹੁਤ ਜ਼ਿਆਦਾ ਵਧੀਆ ਹੋ ਜਾਂਦਾ ਸਾਗ ਦਾ। ਤੇ ਕੁਝ ਆਪਾਂ ਹਿੰਗ ਪਾਵਾਂਗੇ ਤਾਂ ਜੋ ਗੈਸ ਨਾ ਬਣੇ। ਉਸ ਤੋਂ ਬਾਅਦ ਕੜੀ ਪੱਤੇ ਪਾ ਲਵਾਂਗੇ ਥੋੜੇ ਜਿਹੇ, ਇਹਦੇ ਵਿੱਚ ਲਸਣ ਪਾਵਾਂਗੇ, ਹਰੀਆਂ ਮਿਰਚਾਂ ਪਾਵਾਂਗੇ ਤੇ ਦੋ ਤਿੰਨ ਸੁੱਕੀਆਂ ਮਿਰਚਾਂ ਪਾ ਦਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ, ਤੜਕ ਲਵਾਂਗੇ।
ਇਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਿਆਜ਼ ਪਾਵਾਂਗੇ। ਥੋੜਾ ਅਦਰਕ ਪਾਇਆ ਇਹਦੇ ਵਿੱਚ, ਇਹਨੂੰ ਵੀ ਭੁੰਨ ਲਵਾਂਗੇ ਤੇ ਕੁਝ ਪਿਆਜ਼ ਪਾ ਕੇ ਇਹਨਾਂ ਨੂੰ ਵੀ ਭੁੰਨ ਲਵਾਂਗੇ। ਜਿੰਨੇ ਕੁ ਸਾਗ ਦਾ ਤੁਸੀਂ ਖਾਣਾ, ਜਿੰਨਾ ਕੁ ਸਾਗ ਓਨੇ ਕੁ ਨੂੰ ਤੜਕਾ ਲਗਾ ਸਕਦੇ ਹੋ। ਇਹਦੇ 'ਚ ਕੁਝ ਟਮਾਟਰ ਪਾ ਕੇ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਭੁੰਨ ਲਵਾਂਗੇ। ਇੱਥੇ ਸਾਰੇ ਸਾਗ ਨੂੰ ਤੜਕਾ ਨਹੀਂ ਲਗਾਵਾਂਗੇ, ਜਿੰਨੀ ਜ਼ਰੂਰਤ ਹੈ ਓਨੇ ਨੂੰ ਹੀ ਲਗਾਵਾਂਗੇ। ਤੇ ਇੱਥੇ ਤੁਸੀਂ ਪਾਉਣਾ ਤਾਂ ਪਾ ਸਕਦੇ ਹੋ, ਧਨੀਆ ਪਾਊਡਰ ਪਾਇਆ ਆਪਾਂ, ਪੀਸਿਆ ਹੋਇਆ ਧਨੀਆ ਤੇ ਨਮਕ ਪਾਇਆ। ਸਾਗ ਦੇ ਵਿੱਚ ਆਪਾਂ ਤੜਕਾ ਪਾ ਲਾਂਗੇ ਜਿੰਨੀ ਕੁ ਜ਼ਰੂਰਤ ਹੈ ਸਾਗ ਦੀ, ਤੇ ਤੜਕਾ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਦੇ ਹੋਏ ਉਹਨੂੰ ਪਕਾ ਲਵਾਂਗੇ ਪੰਜ ਮਿੰਟ ਲਈ। ਤੇ ਹੁਣ ਆਪਾਂ ਮੱਕੀ ਦਾ ਆਟਾ ਗੁੰਨਾਂਗੇ। ਪੂਰੇ ਗਰਮ ਪਾਣੀ ਨਾਲ ਮੱਕੀ ਦਾ ਆਟਾ ਗੁੰਨਾਂਗੇ। ਪੂਰੇ ਗਰਮ ਪਾਣੀ ਨਾਲ ਜਦੋਂ ਆਪਾਂ ਮੱਕੀ ਦਾ ਆਟਾ ਗੁੰਨਦੇ ਹਾਂ ਤਾਂ ਫਿਰ ਇਹਦੀ ਰੋਟੀ ਨਹੀਂ ਪੱਕ ਵਧੀਆ ਪੱਕ ਜਾਂਦੀ ਹੈ ਤੇ ਟੁੱਟਦੀ ਨਹੀਂ। ਆਟਾ ਗੁੰਨਣ ਤੋਂ ਬਾਅਦ ਪੰਜ ਮਿੰਟ ਰੈਸਟ ਕਰਾਉਣ ਤੋਂ ਬਾਅਦ ਹੁਣ ਆਪਾਂ ਪੇੜਾ ਕਰ ਲਵਾਂਗੇ। ਇਸ ਤਰੀਕੇ ਨਾਲ ਹੱਥ ਨਾਲ ਥੱਪਦੇ ਹੋਏ ਆਪਾਂ ਪੇੜੇ ਨੂੰ ਭੰਨ ਲਵਾਂਗੇ ਤੇ ਹੱਥਾਂ ਨਾਲ ਹੀ ਥੱਪ ਕੇ ਇਹਦੀ ਮੱਕੀ ਦੀ ਰੋਟੀ ਤਿਆਰ ਕਰਾਂਗੇ, ਜੋ ਕਿ ਬਹੁਤ ਹੀ ਟੇਸਟੀ ਬਣਦੀ ਹੈ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਸੀਂ ਸਾਡੀ ਵੀਡੀਓ ਕਿੱਥੋਂ ਦੇਖ ਰਹੇ ਹੋ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ ਤੇ ਪੇਜ ਨੂੰ ਜ਼ਰੂਰ ਫੋਲੋ ਕਰ ਲੈਣਾ। YouTube ਦੇ ਚੈਨਲ ਤੋਂ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਚੈਨਲ ਨੂੰ। ਤੇ ਹੁਣ ਆਪਾਂ ਰੋਟੀ ਨੂੰ ਤਵੇ ਤੇ ਪਾ ਕੇ ਦੋਨੋਂ ਸਾਈਡ ਤੋਂ ਚੰਗੀ ਤਰ੍ਹਾਂ ਪਕਾ ਲਵਾਂਗੇ। ਤੇ ਜੇ ਤੁਸੀਂ ਇਸ ਤਰ੍ਹਾਂ ਹੀ ਖਾਣੀ ਹੈ ਤਾਂ ਇਸ ਤਰ੍ਹਾਂ ਵੀ ਖਾ ਸਕਦੇ ਹੋ, ਨਹੀਂ ਤਾਂ ਆਪਾਂ ਘਿਓ ਲਗਾ ਕੇ ਰੋਟੀ ਨੂੰ ਤੇ ਇਹਨੂੰ ਫਰਾਈ ਕਰ ਲਵਾਂਗੇ। ਸਰਦੀਆਂ ਦੇ ਵਿੱਚ ਤਾਂ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਬਣਦਾ ਹੀ ਰਹਿੰਦਾ, ਪੰਜਾਬ ਦੇ ਵਿੱਚ ਤਾਂ ਬਹੁਤ ਜ਼ਿਆਦਾ ਬਣਦਾ। ਤੇ ਹੁਣ ਆਪਾਂ ਸਰਵ ਕਰਾਂਗੇ ਔਲਿਆਂ ਦਾ ਅਚਾਰ, ਦਹੀਂ ਬੂੰਦੀ, ਮੱਕੀ ਦੀ ਰੋਟੀ, ਸਾਗ, ਮੱਖਣ ਤੇ ਸਲਾਦ ਦੇ ਨਾਲ। ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਸਾਡਾ ਹੌਸਲਾ ਵਧਾਉਣ ਲਈ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ ਹੈ। ਧੰਨਵਾਦ ਜੀ।